ਐਸੋਸੀਏਸ਼ਨ, ਲੇਬਰ ਯੂਨੀਅਨ ਜਿੰਦਾਬਾਦ, ਕੱਚਾ ਆੜ੍ਹਤੀਆ ਐਸੋਸੀਏਸ਼ਨ।
ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ, ਪੂਰੇ ਪੰਜਾਬ 'ਚ ਵਿਜੇ ਕਾਲੜਾ ਪ੍ਰਧਾਨ ਦੀ ਅਗਵਾਈ 'ਚ ਸਾਰੇ ਹੀ ਮੰਡੀਆਂ ਬੰਦ ਆ। ਤੁਹਾਨੂੰ 2 ਦਿਨ ਅਸੀਂ ਕਪੂਰਥਲਾ ਮੰਡੀਆਂ ਦੌਰਾ ਕਰਾਇਆ, ਅੱਜ ਤੀਜੇ ਦਿਨ ਅਸੀਂ ਆਏ ਆ ਫੱਤੂ ਢਿੰਗਾ ਮੰਡੀ। ਇੱਥੇ ਪ੍ਰਧਾਨ ਜੈਪਾਲ ਗੋਇਲ ਜੀ ਬੈਠੇ ਨੇ। ਗੋਇਲ ਸਾਹਿਬ, ਕਿਸ ਤਰ੍ਹਾਂ ਹੜਤਾਲ ਚੱਲ ਰਹੀ ਹੈ ਤੀਜਾ ਦਿਨ ਆ?
ਸਾਡੇ ਜਿਹੜੇ ਫੱਤੂ ਢਿੰਗਾ ਤੇ ਉੱਚਾ ਮੰਡੀ ਦਾ ਸਾਂਝਾ ਫਰੰਟ ਆ, ਤੇ ਦੋਨਾਂ ਨੇ ਪਹਿਲਾਂ ਹੀ ਪ੍ਰਣ ਕਰ ਲਿਆ ਸੀ ਕਿ ਐਤਕੀ ਕੋਈ ਵੀ ਗਿੱਲਾ ਜਾਂ ਹਰਾ ਝੋਨਾ ਮੰਡੀ 'ਚ ਨਹੀਂ ਸੁਕਾਉਣਾ। ਇਹਨਾਂ ਨੇ ਇੱਕ ਮਹੀਨੇ ਤੋਂ ਆਟੋ ਰਿਕਸ਼ਾ ਰਾਹੀਂ, ਬੈਨਰ ਰਾਹੀਂ, ਪੈਂਪਲੇਟ ਰਾਹੀਂ ਪਿੰਡਾਂ 'ਚ ਰਾਤ ਦਿਨ ਪ੍ਰਚਾਰ ਕੀਤਾ, ਆਪਣੇ ਕੋਲ ਪੈਸੇ ਲਾਏ। ਤੇ ਜਿਹੜੇ ਇਹ ਆੜ੍ਹਤੀਏ ਆ ਫੱਤੂ ਉੱਚਾ ਮੰਡੀ ਦੇ, ਬਹੁਤ ਹੀ ਸੂਝਵਾਨ, ਸੁਲਝੇ ਹੋਏ, ਪੜ੍ਹੇ ਲਿਖੇ, ਅਗਾਂਹ ਵਧੂ ਕਿਸਾਨ। ਇਹਨਾਂ ਦੀ ਸੋਚ ਸੀ ਵੀ ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਦੋ ਮੰਡੀਆਂ ਵਾ, ਇਹ 'ਚ ਕੋਈ ਵੀ ਝੋਨਾ ਇਹੋ ਜਿਹਾ ਨਾ ਹੋਵੇ ਜਿਹੜਾ ਸਰਕਾਰ ਦੀ ਰੇਂਜ 'ਚ ਨਾ ਹੋਵੇ।
ਅੱਗੇ ਫੱਤੂ ਢਿੰਗਾ ਮੰਡੀ ਇਦਾਂ ਦੀ ਹੁੰਦੀ ਜਿਹੜੀ ਸਭ ਤੋਂ ਪਹਿਲਾਂ ਝੋਨਾ ਵੇਚਣ ਨੂੰ ਤਿਆਰ ਹੁੰਦੀ ਸ਼ੈਲਰਾਂ ਵਾਲੇ ਲੈਣ ਨੂੰ, ਤੇ ਅੱਜ ਫੱਤੂ ਢਿੰਗਾ ਮੰਡੀ ਦਾ ਕਿੱਦਾਂ ਏਕਾ ਹੋ ਗਿਆ?
ਇਹ ਸਮੇਂ ਦੇ ਅਨੁਸਾਰ ਲੋਕਾਂ 'ਚ ਜਾਗਰਤਾ ਆਉਂਦੀ ਆ, ਪੜ੍ਹੇ ਲਿਖੇ ਆ ਤੇ ਸਮਝ ਲੱਗ ਗਈ ਬਈ ਝੋਨਾ ਗਿੱਲਾ ਜਾਂ ਮਾੜਾ ਭਰ ਕੇ ਕਿਸਾਨ ਦਾ ਰੇਟ ਵੀ ਘੱਟ ਮਿਲਦਾ, ਰਾਈਸ ਸ਼ੈਲਰ ਦਾ ਵੀ ਇਹਨਾਂ ਨੇ ਦੇਖਿਆ ਵੀ ਨੁਕਸਾਨ ਬਹੁਤ ਹੋਇਆ ਪਿਛਲੇ ਸਮੇਂ ਦੇ ਵਿੱਚ।
ਜਿੱਦਾਂ ਡੀਸੀ ਸਾਹਿਬ ਵੱਖਰੀਆਂ ਵੱਖਰੀਆਂ ਮੰਡੀਆਂ ਦਾ ਦੌਰਾ ਕਰਦੇ ਪਏ, ਡੀਸੀ ਸਾਹਿਬ ਤਾਂ ਇਹ ਦਬਾਅ ਪਾਉਂਦੇ ਆੜ੍ਹਤੀਏ ਦੇ ਉੱਪਰ ਕਿ ਤੁਸੀਂ ਪਰਚੇਜ ਪਾਓ, ਮੈਂ ਤੁਹਾਡੇ ਨਾਲ ਆ, ਇਹਦੇ ਬਾਰੇ ਕੀ?
ਵੀ ਇਹ ਸਾਡੇ ਆੜ੍ਹਤੀਏ ਦਾ ਪ੍ਰਣ ਵਾ, ਜਿੰਨਾ ਚਿਰ ਪੰਜਾਬ ਦੀ ਬੋਡੀ ਜਾਂ ਪੰਜਾਬ ਦੇ ਜਿਹੜੇ ਪ੍ਰਧਾਨ ਆ ਉਹ ਸਾਨੂੰ ਹੁਕਮ ਨਹੀਂ ਕਰਦੇ, ਇਹਨਾਂ ਨੇ ਓਨਾ ਚਿਰ ਕੋਈ ਮੰਡੀ 'ਚ ਇਹਨਾਂ ਨੇ ਬੋਲੀ ਜਾਂ ਗੌਰਮੈਂਟ ਲਿਖਾਉਣਾ ਨਹੀਂਗਾ। ਇਹ ਪੰਜਾਬ ਦੇ ਜਿਹੜੇ ਆੜ੍ਹਤੀ ਉਹਦੇ ਨਾਲ ਆ।
ਗੋਇਲ ਸਾਹਿਬ, ਜਿਹੜੀ ਇਹ ਪੰਚਾਇਤੀ ਚੋਣਾਂ ਵੀ 15 ਤਰੀਕ ਨੂੰ ਆ ਰਹੀਆਂ, ਕੋਈ ਨੁਕਸਾਨ ਹੋਏਗਾ?
ਬਹੁਤ ਨੁਕਸਾਨ ਹੋਊਗਾ। ਲੇਬਰ 4 ਵਜੇ ਭੱਜ ਜਾਂਦੀ ਹੈ, ਕਿਉਂਕਿ ਪਿੰਡਾਂ 'ਚ ਅਖਾੜੇ ਲੱਗਣ ਲੱਗ ਪਏ ਆ ਸ਼ਰਾਬ ਦੇ, ਕੋਈ ਨਸ਼ੇ ਪਾਣੀ ਦੇ, ਤੇ ਮਾਹੌਲ ਜਿਹੜਾ ਉਹ ਗਰਮਾ ਰਿਹਾ ਦਿਨੋਂ ਦਿਨ। ਤੇ ਮੈਨੂੰ ਐਂ ਲੱਗਦਾ ਵੀ ਝੋਨੇ ਦੇ ਸੀਜ਼ਨ 'ਚ ਬਹੁਤ ਪਰੇਸ਼ਾਨੀ ਆਊ ਲੇਬਰ ਦੀ।
ਗੋਇਲ ਸਾਹਿਬ, ਇੱਕ ਹੋਰ ਗੱਲ ਹੈ, ਕਿੰਨੇ ਦਿਨ ਤੱਕ ਹੜਤਾਲ ਰਹੇਗੀ? ਤੀਜਾ ਦਿਨ ਹੋ ਚੁੱਕਾ ਅੱਜ।
ਇਹ ਤਾਂ ਸਰਕਾਰ ਦੀ ਮਰਜ਼ੀ ਆ, ਇਹਨਾਂ ਦੀ ਮੰਗਾਂ ਸਰਕਾਰ ਅੱਜ ਮੰਨ ਲਵੇ ਤੇ ਇਹਨਾਂ ਨੇ ਹੜਤਾਲ ਖੋਲ੍ਹ ਦੇਣੀ ਆ। ਇਹਨਾਂ ਦਾ ਤਾਂ ਆਪਣੀ ਜਿਹੜੀ ਮੁਸ਼ਕਲਾਂ ਪਰੇਸ਼ਾਨੀਆਂ ਗੌਰਮੈਂਟ ਰੱਖੀਆਂ ਵਾ, ਉਹਨੂੰ ਹੱਲ ਕਰਨ ਦੇ ਨਾਲ ਆ ਜੋ ਆੜ੍ਹਤ ਵਾ, ਇਹ ਜਿਹੜੀ 46 ਰੁਪਏ ਕੁਇੰਟਲ ਦੇ ਰਹੀ ਹੈ, 45 88, ਉਹ 46 ਕਰ ਦੇਵੇ। ਲੇਬਰ ਜਿਹੜੀ ਹਰਿਆਣਾ ਦੇ ਮੁਤਾਬਕ ਇਹਨਾਂ ਨੂੰ ਦਿੱਤੀ ਜਾਵੇ। ਤੇ ਬਾਕੀ ਜਿਹੜੀ ਮੁਸ਼ਕਲਾਂ ਹੈਗੀਆਂ ਇਹਨਾਂ ਦੀਆਂ, EPF ਦੀ ਹੈਗੀ ਆ, 50 ਕਰੋੜ ਰੋਕਿਆ ਰੱਖਿਆ, ਇਹਨਾਂ ਦਾ ਕਸੂਰ ਕੋਈ ਨਹੀਂਗਾ, ਕਿਉਂਕਿ ਲੇਬਰ ਹਰ ਵਾਰੀ ਹਰ ਰੋਜ਼ ਨਵੀਂ ਆਉਂਦੀ ਆ, ਇਹਨਾਂ ਦਾ ਲਾਗੂ ਨਹੀਂ ਹੁੰਦਾ ਕਾਨੂੰਨ, ਇਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ। ਉਹ ਸਾਰੀਆਂ ਇਹਨਾਂ ਦੀ ਸਮੱਸਿਆ ਜਿਹੜੀਆਂ ਪਹਿਲ ਦੇ ਆਧਾਰ ਤੇ ਖਤਮ ਕਰੇ ਤੇ ਆਪਣਾ ਹੜਤਾਲ ਖੁੱਲ੍ਹ ਜੂਗੀ।
ਜ਼ਿਮੀਂਦਾਰ ਵੀ ਤੁਹਾਡਾ ਸਾਥ ਦੇ ਰਹੇ ਆ?
ਬਿਲਕੁਲ ਦੇ ਰਿਹਾ, ਵਿੱਚ ਜ਼ਿਮੀਂਦਾਰ ਬੈਠੇ ਹੋਏ ਸਾਰੇ, ਲੇਬਰ ਬੈਠੀ ਹੋਈ ਆ, ਇਲਾਕੇ ਭਰ ਦੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਬੈਠੇ ਹੋਏ ਆ।
ਹੁਣ ਤੁਸੀਂ ਪੰਜਾਬ ਆਪਣੇ ਸਰਕਾਰ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ, ਮੰਗ ਰੱਖਦੇ ਹੋ?
ਇਹੀ ਆ ਵੀ ਜੋ ਮੁਸ਼ਕਲਾਂ ਵਾ ਉਹ ਤੁਰੰਤ ਹੱਲ ਕਰੇ। ਜਿਹੜੀ ਪਰੇਸ਼ਾਨੀ ਆ ਰਹੀ ਆ, ਕਟਾਈ ਨਹੀਂ ਹੋ ਰਹੀ, ਤੇ ਅੱਜ ਹੀ ਇਹਨਾਂ ਨੂੰ ਬੁਲਾ ਕੇ ਨੁਮਾਇੰਦਿਆਂ ਨੂੰ ਤੇ ਉਹਨਾਂ ਦੀ ਮੰਗਾਂ ਨੂੰ ਪ੍ਰਵਾਨ ਕਰੇ ਤੇ ਆਪਣਾ ਕੰਮ ਚਾਲੂ ਕਰੇ।